ਚਰਨਜੀਤ ਚੰਨੀ ਦਾ ਇੱਕ ਬਿਆਨ ਸੁਣਿਆ ਹੋਵੇਗਾ ਤੁਸੀਂ, ਜਿਸ ਦੇ ਵਿੱਚ ਉਹ ਅਰਵਿੰਦ ਕੇਜਰੀਵਾਲ ਨੂੰ ਕਹਿ ਰਿਹਾ ਸੀ ਕਿ ਜਦੋਂ ਸਾਡੀ ਵਾਰੀ ਆ ਗਈ ਉਦੋਂ ਅਸੀਂ ਇਹਨਾਂ ਦੀਆਂ ਨੀਕਰਾਂ ਦੇ ਵਿੱਚ ਚੂਹੇ ਛੱਡਾਂਗੇ। ਅੱਗੇ ਬੈਠੇ ਬਹੁਤ ਸਾਰੇ ਕਾਂਗਰਸੀ ਇਹ ਗੱਲ ਸੁਣ ਕੇ ਖੁਸ਼ ਹੋ ਰਹੇ ਸੀ, ਤਾੜੀਆਂ ਮਾਰ ਰਹੇ ਸੀ, ਚਰਨਜੀਤ ਸਿੰਘ ਚੰਨੀ ਦੇ ਜਿੰਦਾਬਾਦ ਦੇ ਨਾਅਰੇ ਲਾ ਰਹੇ ਸੀ। ਸਟੇਜ ਤੇ ਗਰਮੋ ਗਰਮੀ ਤੇ ਆਪਣੇ ਵਰਕਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਦਿੱਤਾ ਬਿਆਨ ਚੰਨੀ ਲਈ ਇੰਨਾ ਮਹਿੰਗਾ ਪੈ ਜਾਵੇਗਾ, ਇਹ ਕਦੇ ਚਰਨਜੀਤ ਚੰਨੀ ਨੇ ਵੀ ਸੋਚਿਆ ਨਹੀਂ ਸੀ। ਪਹਿਲਾਂ ਆਪਾਂ ਵੇਖਿਆ ਜਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ majithia bhagwantmaan ਨੂੰ, ਅਰਵਿੰਦ ਕੇਜਰੀਵਾਲ ਨੂੰ ਲਗਾਤਾਰ ਚੈਲੰਜ ਕਰਦਾ ਸੀ, ਆਖਦਾ ਸੀ bhagwantmaan ਨੂੰ ਤੇਰਾ ਬੌਸ ਮੈਥੋਂ ਮਾਫੀ ਮੰਗ ਕੇ ਗਿਆ, ਮੇਰੇ ਪੈਰੀਂ ਡਿੱਗਿਆ, ਮੈਨੂੰ ਤਸਕਰ ਕਹਿੰਦਾ ਸੀ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ। ਫਿਰ ਨਿੱਜੀ ਹੋਇਆ ਉਹ ਮੁੱਖ ਮੰਤਰੀ bhagwantmaan ਦੇ ਨਾਲ। ਉਸ ਤੋਂ ਬਾਅਦ ਉਸਦਾ ਕੀ ਉਹਨਾਂ ਦੇ ਉੱਤੇ ਅਸਰ ਪਿਆ ਏ ਆਪਾਂ ਸਭ ਵੇਖਿਆ, ਜਦੋਂ ਸੁਬਾਹ ਸੁਬਾਹ ਵਿਜੀਲੈਂਸ ਘਰੇ ਜਾਂਦੀ ਹੈ ਤੇ ਘਰੋਂ ਚੱਕ ਕੇ ਲੈ ਆਉਂਦੀ ਆ। ਸ਼ਾਇਦ ਕਦੇ ਇਹ ਚੀਜ਼ ਸੋਚੀ ਨਹੀਂ ਸੀ ਮਜੀਠੀਏ ਨੇ। ਮਜੀਠੀਏ ਨੂੰ ਲੱਗਦਾ ਸੀ ਕਿ ਅਫਸਰ ਸਰਕਾਰ ਦੇ ਆਖੇ ਨਹੀਂ ਲੱਗਦੇ, ਪਰ ਸਰਕਾਰ ਦਾ ਕਿੰਨਾ ਦਬਦਬਾ ਹੁੰਦਾ, ਸਰਕਾਰ ਦਾ ਕਿੰਨਾ ਜ਼ੋਰ ਹੁੰਦਾ, ਸਰਕਾਰੀ ਤੰਤਰ ਜਦੋਂ ਕੋਲੇ ਆਉਂਦਾ ਤੇ ਉਹ ਕੀ ਕੁਝ ਕਰ ਦਿੰਦਾ, ਇਹ ਪਤਾ ਲੱਗਾ ਹੁਣ ਵਿਕਰਮਜੀਤ ਮਜੀਠੀਏ ਨੂੰ। ਤੇ ਚਰਨਜੀਤ ਚੰਨੀ ਨੇ ਵੀ ਤੈਸ਼ ਚ ਆ ਕੇ, ਕਿਉਂਕਿ ਕਾਂਗਰਸ ਦੇ ਵਿੱਚ ਕਾਫੀ ਪਾਟੋ ਤਾੜ ਆ, ਕਾਂਗਰਸ ਦੇ ਵਿੱਚ ਇੱਕ ਕੰਪੀਟੀਸ਼ਨ ਚੱਲ ਰਿਹਾ ਕਿ ਮੁੱਖ ਮੰਤਰੀ bhagwantmaan ਨੂੰ ਜਿਹੜਾ ਬੰਦਾ, ਜਿਹੜੇ ਤਿੰਨ ਚਾਰ ਚਿਹਰੇ ਆ, ਜਿਹੜਾ ਜ਼ਿਆਦਾ ਉਸ ਨੂੰ ਟਾਰਗੇਟ ਕਰੇਗਾ ਉਹਨੂੰ ਸ਼ਾਇਦ ਪੰਜਾਬ ਦੇ ਲੋਕ ਜ਼ਿਆਦਾ ਪਸੰਦ ਕਰਨਗੇ। ਹਾਈ ਕਮਾਂਡ ਇਹ ਸੋਚੇਗੀ ਕਿ ਇਹੀ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਟੱਕਰ ਦੇ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਭਾਵੇਂ 2024 ਦਾ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਆ ਉਸ ਦੇ ਵਿੱਚ ਉਸ ਨੂੰ ਸੀਟਾਂ ਘੱਟ ਆਈਆਂ, ਪਰ ਵੋਟ ਪਰਸੈਂਟੇਜ ਨੂੰ ਵੇਖਿਆ ਜਾਵੇ ਐਂਟੀ ਇਨਕੰਬੈਂਸੀ ਹੋਣ ਦੇ ਬਾਵਜੂਦ ਉਹ ਕਾਂਗਰਸ ਨੂੰ ਟੱਕਰ ਦਿੰਦੀ ਹੋਈ ਨਜ਼ਰ ਆਈ ਸੀ। ਤੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦਿਨੋਂ ਦਿਨ ਖਤਮ ਹੋ ਰਿਹਾ ਹੈ, ਅਕਾਲੀ ਦਲ ਦੀ ਜਿਹੜੀ ਕਿਸੇ ਟਾਈਮ ਚੜ੍ਹਤ ਹੁੰਦੀ ਸੀ, ਹੁਣ ਉਹ ਦਿਨੋਂ ਦਿਨ ਨਿਘਾਰ ਵੱਲ ਜਾ ਰਿਹਾ ਹੈ। ਇੱਥੋਂ ਲੱਗਦਾ ਹੈ ਕਿ ਆਉਣ ਵਾਲੀ ਜਿਹੜੀ ਟੱਕਰ ਆ ਉਹ ਸਿੱਧਮ ਸਿੱਧੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਹੋਵੇਗੀ। ਤੇ ਕਾਂਗਰਸੀਆਂ ਨੂੰ ਲੱਗਦਾ ਹੈ ਕਿ ਭਾਵੇਂ ਕੁਝ ਵੀ ਹੋ ਜਾਵੇ, ਆਉਣ ਵਾਲੀ ਸਰਕਾਰ ਆ ਜਿਹੜੀ ਉਹ ਕਾਂਗਰਸ ਦੀ ਬਣੇਗੀ, ਇਸ ਕਰਕੇ ਉਸ ਦੇ ਵਿੱਚ ਮੁੱਖ ਮੰਤਰੀ ਬਣਨ ਨੂੰ, ਮੰਤਰੀ ਬਣਨ ਨੂੰ ਜ਼ੋਰ ਲੱਗਾ ਹੋਇਆ ਹੈ।
ਤੇ ਇਲੈਕਸ਼ਨਾਂ ਦੇ ਵਿੱਚ ਕੁੱਲ ਮਿਲਾ ਕੇ ਸਾਲ ਕੁ ਦਾ ਸਮਾਂ ਰਹਿ ਗਿਆ ਏ। ਇਸ ਕਰਕੇ ਚੰਨੀ ਵੱਲੋਂ ਤੱਤੇ ਤੱਤੇ ਬਿਆਨ ਦਿੱਤੇ ਜਾ ਰਹੇ ਆ ਤੇ ਸਰਕਾਰ ਵੱਲੋਂ ਵੀ ਕਈਆਂ ਮੰਤਰੀਆਂ ਦੀਆਂ, ਕਈਆਂ ਉਪ ਮੁੱਖ ਮੰਤਰੀਆਂ ਦੀਆਂ ਤੇ ਕਈ ਹੋਰ ਤਰੀਕਿਆਂ ਦੀਆਂ ਨਾਲ ਉਹਨਾਂ ਦੇ ਜਿਹੜੇ ਕੀਤੇ ਘਪਲੇ ਜਾਂ ਫਿਰ ਉਹਨਾਂ ਨੂੰ ਫਸਾਉਣ ਕਰਕੇ ਕਾਫੀ ਚੀਜ਼ਾਂ, ਫਾਈਲਾਂ ਜਿਹੜੀਆਂ ਖੋਲ੍ਹ ਕੇ ਉਹਨਾਂ ਨੂੰ ਉਹਨਾਂ ਦੀ ਘੇਰਾਬੰਦੀ ਵੀ ਸ਼ੁਰੂ ਕੀਤੀ ਹੋਈ ਆ। ਇਹ ਪੰਜਾਬ ਦੀ ਰਾਜਨੀਤੀ ਵਾਸਤੇ ਜਿਹੜਾ ਚੌਥਾ ਸਾਲ ਹੁੰਦਾ ਏ, ਬੜਾ ਇੰਪੋਰਟੈਂਟ ਸਾਲ ਹੁੰਦਾ ਏ। ਇਸ ਕਰਕੇ ਹੁਣ ਖਬਰਾਂ ਇਹ ਆ ਰਹੀਆਂ ਨੇ ਕਿ majithia ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸਿੱਧੀ ਟੱਕਰ ਚੰਨੀ ਲੈ ਰਿਹਾ ਏ, ਹੁਣ ਅਗਲੀ ਵਾਰੀ ਚੰਨੀ ਦੀ ਹੋਵੇਗੀ ਜੇਲ੍ਹ ਦੇ ਵਿੱਚ ਜਾਣ ਦੀ। ਜੇਕਰ ਇਹ ਸੱਚ ਹੁੰਦਾ ਏ ਤਾਂ ਇਸ ਦੇ ਨਾਲ ਨਾਲ ਚੰਨੀ ਦੀਆਂ ਮੁਸੀਬਤਾਂ ਵੱਧ ਸਕਦੀਆਂ ਨੇ। ਇਹ ਆਉਣ ਵਾਲਾ ਸਮਾਂ ਤੈਅ ਕਰੇਗਾ ਚੰਨੀ ਜੇਲ੍ਹ ਦੇ ਵਿੱਚ ਜਾਂਦਾ ਏ ਜਾਂ ਫਿਰ ਪੰਜਾਬ ਦੇ ਲੋਕ ਉਸ ਨੂੰ ਪੰਜਾਬ ਦੀ ਜਿਹੜੀ ਸਭ ਤੋਂ ਪਾਵਰਫੁਲ ਕੁਰਸੀ ਆ ਉਹ ਦਿੰਦੇ ਆ।